ਦੇਸ਼ ਵਿੱਚ ਆਮ ਚੋਣਾਂ ਦੇ ਤੀਜੇ ਗੇੜ ਲਈ ਗਿਆਰਾਂ ਸੂਬਿਆਂ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਕੁੱਲ ਤਰਾਨਵੇਂ ਲੋਕ ਸਭਾ ਸੀਟਾਂ ਤੇ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਇਆ VOTING ਦਾ ਸਿਲਸਿਲਾ ਹੁਣ ਹੌਲੀ-ਹੌਲੀ ਮੁਕੰਮਲ ਹੋਣ ਵੱਲ ਵਧ ਰਿਹਾ ਹੈ। ਇਸ ਗੇੜ ਵਿੱਚ ਕੁੱਲ ਇੱਕ ਹਜ਼ਾਰ ਤਿੰਨ ਸੌ ਇਕੱਤੀ ਉਮੀਦਵਾਰ ਚੋਣ ਮੈਦਾਨ ਵਿੱਚ ਨੇ। ਜ਼ਿਆਦਾਤਰ ਲੋਕ ਸਭਾ ਸੀਟਾਂ ਤੇ ਵੋਟਾਂ ਸ਼ਾਮ ਛੇ ਵਜੇ ਤੱਕ ਹੋਣਗੀਆਂ। ਹਾਲਾਂਕਿ ਕੁਝ ਲੋਕ ਸਭਾ ਸੀਟਾਂ ਤੇ VOTING ਚਾਰ ਵਜੇ ਮੁਕੰਮਲ ਹੋ ਗਈ ਹੈ। ਦਸ ਕੇਂਦਰੀ ਮੰਤਰੀਆਂ ਅਤੇ ਚਾਰ ਸਾਬਕਾ ਮੁੱਖ ਮੰਤਰੀਆਂ ਸਮੇਤ ਕਈ ਉੱਘੇ ਆਗੂਆਂ ਦੀ ਸਿਆਸੀ ਕਿਸਮਤ ਅੱਜ VOTING ਮਸ਼ੀਨਾਂ ਵਿੱਚ ਬੰਦ ਹੋ ਰਹੀ ਹੈ। ਪੱਛਮ ਬੰਗਾਲ ਦੇ ਕਈ ਪੋਲਿੰਗ ਸਟੇਸ਼ਨਾਂ ਤੇ ਸਵੇਰ ਤੋਂ ਹੀ ਵੋਟਰਾਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਨਜ਼ਰ ਆਈਆਂ। ਇਸ ਗੇੜ ਤਹਿਤ ਉੱਤਰ ਪ੍ਰਦੇਸ਼ ਤੋਂ ਦਸ, ਗੁਜਰਾਤ ਤੋਂ ਪੱਚੀ, ਕਰਨਾਟਕ ਚੌਦਾਂ, ਮਹਾਰਾਸ਼ਟਰ ਤੋਂ ਗਿਆਰਾਂ, ਮੱਧ ਪ੍ਰਦੇਸ਼ ਤੋਂ ਨੌਂ, ਅਸਾਮ ਤੋਂ ਚਾਰ, ਬਿਹਾਰ ਤੋਂ ਪੰਜ, ਛੱਤੀਸਗੜ੍ਹ ਤੋਂ ਸੱਤ, ਪੱਛਮ ਬੰਗਾਲ ਤੋਂ ਚਾਰ, ਦਮਨ ਦੀਵ ਅਤੇ ਦਾਦਰਾ ਤੇ ਨਗਰ ਹਵੇਲੀ ਤੋਂ ਦੋ ਸੀਟਾਂ ਤੇ ਵੋਟਾਂ ਪਵਾਈਆਂ ਜਾ ਰਹੀਆਂ ਨੇ। ਪੱਛਮ ਬੰਗਾਲ ਵਿੱਚ ਪਹਿਲੇ ਦੋ ਗੇੜਾਂ ਦੀ ਤਰ੍ਹਾਂ ਇਸ ਵਾਰ ਵੀ VOTING ਰਫ਼ਤਾਰ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਸੁਧਾਰ ਦੇਖਣ ਨੂੰ ਮਿਲ ਰਿਹਾ ਹੈ। ਅਸਾਮ ਦੇ ਵੋਟਰਾਂ ਵਿੱਚ ਵੀ ਭਾਰੀ ਜੋਸ਼ ਨਜ਼ਰ ਆ ਰਿਹਾ ਹੈ। ਮੱਧ ਪ੍ਰਦੇਸ਼, ਕਰਨਾਟਕ, ਛੱਤੀਸਗੜ੍ਹ ਵਿੱਚ VOTING ਰਫ਼ਤਾਰ ਦਿਨ ਢਲਣ ਦੇ ਨਾਲ-ਨਾਲ ਵੱਧਦੀ ਨਜ਼ਰ ਆ ਰਹੀ ਹੈ। ਗੁਜਰਾਤ, ਬਿਹਾਰ, ਉੱਤਰ ਪ੍ਰਦੇਸ਼ ਅਤੇ ਮਹਾਰਾਸ਼ਟਰ ਵਿੱਚ ਸ਼ੁਰੂਆਤੀ ਦੌਰ ਵਿੱਚ VOTING ਦੀ ਰਫ਼ਤਾਰ ਸੁਸਤ ਰਹੀ। ਅੰਕੜਿਆਂ ਤੇ ਝਾਤ ਮਾਰੀਏ ਤੇ ਸ਼ਾਮ ਪੰਜ ਵਜੇ ਤੱਕ VOTING ਦੀ ਕੁੱਲ ਔਸਤ ਬਵੰਜਾ ਤੋਂ ਸਤਵੰਜਾ ਦਰਮਿਆਨ ਦਰਜ ਕੀਤੀ ਗਈ।